ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸ਼ਬਦ ਕਰਦੇ ਹਾਂ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਬਦ ਹੈਗਾ ਹੈ ਧਨਾਸਰੀ ਰਾਗ ਵਿੱਚ, ਧਨਾਸਰੀ ਮਹਿਲਾ ਪੰਜਵਾਂ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਓ ਜੀ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਫੋਰਥ ਬਲੈਕ ਸਾ ਹੈਗਾ, ਆਪਾਂ ਸ਼ਬਦ ਇੱਥੋਂ ਸ਼ੁਰੂ ਕਰਨਾ ਹੈ ਰੇ ਤੋਂ। ਜਾ ਕੋ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ। ਇਹ ਸਥਾਈ ਹੈ, ਅੱਗੇ ਅੰਤਰਾ ਇੱਥੋਂ ਦੇਖੋ, ਧਾ ਤੋਂ। ਆਤਮ ਜਿਣੈ ਸਗਲ ਵਸਤਾ ਕੇ, ਆਤਮ ਜਿਣੈ ਸਗਲ ਵਸਤਾ ਕੇ, ਜਾ ਕਾ ਸਤਿਗੁਰ ਪੂਰਾ। ਜਾ ਕਾ ਸਤਿਗੁਰ ਪੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ। ਸੋ ਕਹੀਅਤ ਹੈ ਸੂਰਾ। ਸੋ ਕਹੀਅਤ ਹੈ ਸੂਰਾ। ਅਗਲਾ ਅੰਤਰਾ ਵੇਖੋ। ਠਾਕੁਰ ਗਾਈਏ ਆਤਮ ਰੰਗ। ਠਾਕੁਰ ਗਾਈਏ ਆਤਮ ਰੰਗ। ਸਰਨੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ। ਵਾਪਸ ਦੇਖੋ ਕਿਵੇਂ ਆਣਾ। ਸਹਿਜ ਸਮਾਵਨ ਸੰਗ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ। ਸੋ ਕਹੀਅਤ ਹੈ ਸੂਰਾ। ਜਾ ਕੈ ਚਰਨ ਵਸੈ ਮੇਰੇ ਹੀਅਰੇ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ। ਸੋ ਕਹੀਅਤ ਹੈ ਸੂਰਾ। ਸੋ ਕਹੀਅਤ ਹੈ ਸੂਰਾ। ਇਸ ਤਰੀਕੇ ਦੇ ਨਾਲ ਹੀ ਪੂਰਾ ਸ਼ਬਦ ਹੋਣਾ ਹੈ। ਸਥਾਈ ਔਰ ਅੰਤਰਾ ਆਪ ਜੀ ਨੇ ਵੇਖਿਆ ਹੈ। ਇਹਦੇ ਵਿੱਚ ਦੋਨੋਂ ਗਾ ਲੱਗਣਗੇ, ਕੋਮਲ ਤੇ ਸ਼ੁੱਧ ਦੋਨੋਂ ਲੱਗਣੇ ਨੇ। ਬਾਕੀ ਸਾਰੇ ਗਾ, ਮਾ, ਪਾ, ਧਾ ਤੇ ਨੀ ਕੋਮਲ ਵੀ ਲੱਗੇਗਾ।